ਹੋਰ ਯਾਰ, ਕਈ ਵਾਰੀ ਤਾਂ ਬੜਾ ਕੁਝ ਭੈੜਾ ਹੋਇਆ ਮੇਰੇ ਨਾਲ। ਇੱਕ ਵਾਰੀ ਲੁਧਿਆਣੇ ਜਾਣ ਲੱਗੇ ਮੈਂ, ਦੇਵੀ ਦਿਆਲ, ਸਾਰੇ ਭਰਾਵਾ, ਤੇ ਰਾਤ ਨੂੰ ਕਿਤੇ ਪੰਪ ਤੇ ਬੱਸ ਖੜੀ ਸੀ ਤੇ ਕਨੈਕਟਰ ਗੱਡੀ 'ਚ ਸੌਂਦੇ ਸੀ ਤੇ ਵੀ ਸੀ ਆਰ ਨਵੇਂ ਨਵੇਂ ਆਏ ਸੀ। ਇਹ ਸਾਲੇ ਲੁੱਚ ਬਹੁਤ ਇਹਦੇ ਵਿੱਚ ਹਨਾ, ਉਦੋਂ ਪਹਿਲਾਂ ਤੋਂ ਚੱਲਦਾ ਇਹ, ਤੇ ਕਿਤੇ ਉਵੇਂ ਹੀ ਸੌਂ ਗਏ ਤੇ ਮੈਂ ਭਰਾਵਾ ਲਿਆ ਕੇ ਬੱਸ ਲੁਧਿਆਣੇ ਨੂੰ ਲਾਤੀ। ਤੇ ਜਦੋਂ ਬੱਸ ਵਾਹਵਾ ਫੜਿਆ ਮੋਸ਼ਨ ਜਾਂ ਤੇ ਮੈਂ ਸੁੱਚ ਚੱਕਤੀ। ਮੈਂ ਕਿਹਾ ਵੀ ਚੱਲ ਵੀ ਚਲਾ ਦਿੰਨੇ ਗਾਣੇ। ਮੈਨੂੰ ਕੀ ਪਤਾ ਸੀ ਸਾਲੇ ਅੰਗਰੇਜ਼ੀ 'ਚ ਚੱਲ ਪਏ ਗਾਣੇ ਭਰਾਵਾ। ਉਹੀ ਹਵਾ ਕਨੈਕਟਰ ਆਵੇ ਬਾਂ ਬਾਂ ਕਰਦਾ, ਲੰਬੂ ਹੀ ਸੀ। ਹਲੋ ਬੰਦ ਓਏ ਬੰਦ, ਓ ਬੰਦ, ਮੂਹਰੇ ਖੜਾ ਫਸਿਆ ਹੋਇਆ ਐਲਸੀਡੀ ਦਾ, ਓ ਬੰਦ। ਮੈਨੂੰ ਇੱਕ ਉੱਤੋਂ ਦੀ ਕਹਿੰਦਾ ਬੰਦ ਕਰ ਓ ਬਾਈ, ਕਹਿੰਦਾ ਕੀ ਚਲਾਤਾ। ਮੈਂ ਫਟਾਫਟ ਬੰਦ ਕਰਾਂ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਤੂੰ ਆਏ ਪੁੱਛ ਹੋਇਆ ਕੀ ਨਹੀਂ। ਕੁੜੀ ਆਵੇ, ਜਦੋਂ ਮੈਨੂੰ ਪਤਾ ਲੱਗਿਆ ਹੀ ਨਹੀਂ ਸ਼ਰਮ ਆਵੇ ਬਾਬਾ। ਮੈਂ ਯਾਰ ਤਵਾ ਜਿਹਾ ਕੱਢਿਆ ਬਾਹਰ ਮਾਰਿਆ। ਮੈਂ ਕਿਹਾ ਕਿਹੜੇ ਕੁੜੀ ਆ ਮੈਨੇ ਲਾਇਆ ਸੀ ਹੈ? ਪੰਜ ਸੱਤ ਗਾਲਾਂ ਕਨੈਕਟਰ ਨੂੰ ਵਿੱਚੇ ਲੰਬੂ ਨੂੰ ਕੱਢੀਆਂ ਹਨਾ। ਲੰਬੂ ਟਰੈਕਟਰਾਂ ਨਾਲ ਇਕੱਠੇ ਨੀਵੀਂ ਪਾਈ ਖੜਾ ਬੱਸ 'ਚ। ਹੋਰ ਸ਼ਰਮ ਬਾਬਾ। ਮੈਂ ਕਿਹਾ ਚੱਲ ਕੋਈ ਨਾ, ਅਜੇ ਤਾਂ ਬੰਦ ਕਰਤੀ। ਮੈਂ ਕਿਹਾ ਸਾਲਿਆ ਨੰਬਰ-ਨੂਬਰ ਉਹ ਕਹਿੰਦਾ ਆਈ ਨਹੀਂ, ਨੰਬਰ ਨੂੰਬਰ ਨਹੀਂ ਆਈ, ਕਹਿੰਦਾ ਸਿੱਧੀ ਬੈਠ ਹੀ ਚੱਲੀ ਬਾਬਾ। ਮੈਂ ਭੈਣ ਤੇ ਉਹ ਕਹਿੰਦਾ ਬਹੁਤ ਔਖਾ ਹੋ ਗਿਆ ਸੀ ਕੰਮ ਯਾਰ, ਕਹਿੰਦਾ ਸਾਲਾ ਝਾਕਣਾ ਔਖਾ ਹੋ ਗਿਆ ਬਾਈ। ਭਰਾਵਾ ਕੋਈ ਹੱਸੇ, ਕੋਈ ਭੈੜਾ ਝਾਕੇ, ਕੋਈ ਸਮਝ ਨਾ ਆਵੇ ਵੀ ਕਿਸੇ ਨੂੰ ਚੰਗੀ ਲੱਗੀ, ਕਿਸੇ ਨੂੰ ਮਾੜੀ ਲੱਗੀ। ਤੇ ਜਦੋਂ ਲੁਧਿਆਣੇ ਉੱਤਰ ਕੇ ਆਏ ਦੀ ਜਾਣ, ਜਿਵੇਂ ਖੇਡੇ ਵਾਲਾ ਹੁੰਦਾ, ਮੇਰੇ ਵੱਲ ਜ਼ਰੂਰ ਵੇਖਣ ਸਾਰੇ ਆਏ ਵੀ ਡਰਾਈਵਰ ਕਿਹੜਾ। ਮੈਂ ਆਏ ਬਈ, ਮੈਂ ਆਏ, ਮੈਂ ਨੀਵੀਂ ਪਾਈ ਬੈਠਾ, ਮੈਂ ਕਿਹਾ ਗਲਤੀ ਹੋ ਗਈ ਬਾਈ, ਬਾਲੀ ਭੈੜੀ ਹੋਈ। ਅੱਜ ਮੈਂ ਦੱਸ ਰਿਹਾ, ਪਰ ਐਂ ਵੇਖ ਵੀ ਜਦੋਂ ਹੋਈ ਕਿੰਨੀ ਮਾੜੀ ਹੋਈ।